ਇਸ ਵਿੱਚ ਮੈ ਫੋਲ ਰਹਿਣਾ ਬਾਰ-ਬਾਰ ਹਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਫੇਸਬੁੱਕ ਵਾਲਿਆਂ ਨੂੰ ਤੇ ਮੈਂ ਅੱਜ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹਨੀ ਆ ਤੇ ਮੇਰਾ ਨ ਬਚਪਨ ਦੇ ਇੱਕ ਬਹੁਤ ਵੱਡਾ ਸੁਪਨਾ ਸੀ ਕਿ ਮੈਂ ਮਾਡਲਿੰਗ ਕਰਾਂਗੀ ਤੇ ਮੋਡਲਿੰਗ ਤਾਂ ਨਹੀਂ ਹੋਈ ਹੈਗੀ ਮਤਲਬ ਤੇ ਕਈ ਹਾਲਾਤਾਂ ਨੇ ਕਈ ਹਾਲਾਤ ਆਏ ਐ ਇਸ ਤਰ੍ਹਾਂ ਦੇ ਕਿ ਨਹੀਂ ਹੋ ਸਕੇ ਕੰਮ ਹਨ ਪਰ ਮੈਂ ਹੁਣ ਚਾਹਨੀ ਆ ਮੈਂ ਆਪਣੇ ਦਿਲ ਦੀ ਗੱਲ ਦੱਸਣ ਲੱਗੀ ਤੁਹਾਨੂੰ ਮਜ਼ਾਕ ਨਾ ਕਰਿਓ ਤੇ ਮੈਂ ਚਾਹਨੀ ਹੈ ਕਿ ਮੈਂ ਚੀਮਾ ਵਾਈ ਦੀ ਬਹੁਤ ਵੱਡੀ ਫੈਨ ਆ ਤੇ ਉਹਨਾਂ ਦੀ ਸਿੰਗਿੰਗ ਦੀ ਮੈਂ ਇੰਨੀ ਫੈਨ ਹੋ ਚੁੱਕੀ ਆ ਬਹੁਤ ਵਧੀਆ Song ਗਾਏ ਨੇ ਉਹ ਤੇ ਮੇਰੇ ਬਚਪਨ ਤੋਂ ਸੁਪਨਾ ਸੀ ਕਿ ਮੈਂ ਮੋਡਲਿੰਗ ਕਰਾਂਗੀ ਮੇਰਾ ਇਹ ਸੁਪਨਾ ਪੂਰਾ ਨਹੀਂ ਹੋਇਆ ਪਰ ਮੈਂ ਚੀਮਾ ਜੀ ਰਿਕੁਐਸਟ ਕਰਦੀ ਹਾਂ ਕਿ ਉਹ ਆਪਣਾ ਨਿਊ ਟਰੈਕ ਸਿੰਗਲ ਟਰੈਕ ਬਣਾਵੇ ਤੇ ਉਹਨਾਂ ਦੇ Song ਵਿੱਚ ਮੈਂ ਲੀਡ ਤੇ ਮੋਡਲਿੰਗ ਕਰਾਂ ਤੇ ਆ ਸੁਨੇਹਾ ਚੀਮਾ ਵਾ ਜੀ ਨੂੰ ਪਲੀਜ਼ ਪੜ੍ਹ ਜਾਂਦੇ ਹੋ ਕਿਉਂਕਿ ਮੈਂ ਉਹਨਾਂ ਦੀ ਬਹੁਤ ਵੱਡੀ ਫੈਨ ਹਾਂ ਤੇ ਉਹ ਬਹੁਤ ਵਧੀਆ ਗਾਉਂਦੇ ਨੇ ਮੇਰੇ ਦਿਲ ਦੇ ਕਰੀਟ ਨੇ ਬਹੁਤ ਜ਼ਿਆਦਾ ਤੇ ਬਹੁਤ ਮੈਂ ਉਹਨਾਂ ਨੂੰ ਲਾਈਕ ਵੀ ਕਰਦੀ ਹਾਂ ਤੇ ਪੀਸ ਆ ਵੀਡੀਓ ਜਿੰਨੀ ਹੋ ਸਕੇ ਤਾਂ ਸ਼ੇਅਰ ਕਰਿਓ ਲਾਈਕ ਕਰਿਓ ਕਮੈਂਟ ਕਰਿਓ ਪਲੀਜ਼ ਤੇ ਚੀਮਾ ਜੀ ਨੂੰ ਬਹੁਤ ਜ਼ਿਆਦਾ ਕੰਗ੍ਰੈਚੁਲੇਸ਼ਨ ਮੇਰੇ ਵੱਲੋਂ ਕਿ ਉਹ ਨਮਿਤੋ ਨਮਾ Song ਗਾ ਰਹੇ ਹਨ ਉਹ ਨਮਿਤੋ ਨਮਾ Song ਗਾ ਰਹੇ ਹਨ ਦਾ ਹਿੱਟ ਹੋਏ ਮੈਂ ਫੁੱਲ ਤਾਂ ਮੈਂ ਨਹੀਂ ਹਿੱਟ ਹੋਣਾ ਚਾਹਨੀ ਹਾਂ ਨਾ ਤੇ ਬਸ ਹੋਰ ਜਲਦੀ ਜਲਦੀ ਸਾਂਝੀਆਂ ਤੁਹਾਡੇ ਨਾਲ ਫੇਕ ਕਰਾਂਗੇ ਜਦੋਂ ਚੀਮਾ ਬਾਈ ਨੂੰ ਮਿਲਾਂਗੇ ਸਾਹਮਣੇ ਤੇ ਉਹਨਾਂ ਨੂੰ ਕਹੋ ਨਮਾ ਸਿੰਗਲ ਟਰੈਕ ਬਣਾਵੇ ਤੇ ਉਹਨਾਂ ਦੇ Songਸ ਮਾਡਲਿੰਗ ਕਰਾਂ ਮੇਰਾ ਸੁਪਨਾ ਪੂਰਾ ਹੋ ਜਾਊਗਾ ਤੇ ਮinali ਮਹਿਠੋ ਹੋਸਾਂਗੇ ਚੀਮਾਵਾਈ ਦੇ ਨਾਲ ਤੇ ਹੋਰ ਸਨਾਉ ਸਾਰਿਆਂ ਨੂੰ ਕੇ ਕੇ ਹਾਂਜੀ ਹਾਂਜੀ ਉਹ ਮੈਂ ਕਹਿੰਦਾ ਪਰਮਜੀਤ ਜੀ ਦੇ ਨਾਲ ਸੌਂਗ ਕਰਾਂਗੇ ਨਹੀਂ ਜੀ ਮੈਂ ਕਿਸੇ ਸਿੰਗਰ ਨਾਲ ਹੀ ਗਾਣਾ ਹੈਗਾ ਮੈਂ ਚੀਮਾ ਬਾਈ ਨਾਲ ਕਰਨਾ ਬਸ ਹੋਰ ਕਿਸੇ ਨਾਲ ਨਹੀਂ ਮੈਂ ਬਹੁਤ ਜ਼ਿਆਦਾ ਵੱਡੀ ਫੈਨ ਹੋਣਾਂ ਦੀ ਉਹਨਾਂ ਦੇ ਇੰਨੇ ਸੋਹਣੇ ਗਾਣੇ ਡਾਇਲੌਗਸ ਮਾਈ ਗॉड ਬਹੁਤ ਵਧੀਆ ਤਾਂ ਮੈਂ ਉਹਨਾਂ ਨਾਲ ਸਿੰਗਲ ਟਰੈਕ ਕਰਨਾ ਚਾਹੁੰਦੀ ਹਾਂ ਮਤਲਬ ਮੋਲਡਿੰਗ ਕਰਨਾ ਚਾਹੁੰਦੀ ਹਾਂ ਤੇ ਪਲੀਜ਼ ਆਪ ਵੀਡੀਓ ਜਿੰਨਾ ਹੋ ਸਕੇ ਤਾਂ ਸ਼ੇਅਰ ਕਰਿਓ ਤੇ ਚੀਮਾ ਬਾਈ ਜੀ ਨੂੰ ਸਸ਼ੇਕਾਲ ਤੇ ਸਾਰਿਆਂ ਨੂੰ ਗੁੱਡ ਨਾਈਟ